ਵੱਡੇ ਲੀਡਰ ਕਹਿ ਰਹੇ ਨੇ ਕਿ ਆਪਣੇ ਆਪ ਨੂੰ ਖੁਦ ਕੱਟੜ ਇਮਾਨਦਾਰ ਦੱਸਦੇ ਨੇ, ਕਹਿੰਦੇ ਹੁਣ ਪਤਾ ਲੱਗ ਰਿਹਾ ਕਰਪਟ ਨੇ, ਮਹਾ ਕਰਪਟ।
ਦੇਖੋ, ਜੇ ਇਮਾਨਦਾਰ ਨੇ ਤਾਂ ਹੀ ਤਾਂ ਤਸ਼ੱਦਦ ਝੱਲ ਰਹੇ ਨੇ। ਜੇ ਬੇਈਮਾਨ ਹੁੰਦੇ ਤਾਂ ਹੁਣ ਨੂੰ ਬਾਹਰ ਨਾ ਬੈਠੇ ਹੁੰਦੇ। ਅਸੀਂ ਦਬਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਰੁਕਣ ਵਾਲੇ ਨਹੀਂ, ਹਮੇਸ਼ਾ ਡਟ ਕੇ ਵਿਰੋਧ ਆ ਜਿਹੜੇ ਕਰਦੇ ਰਹਾਂਗੇ। ਮੋਦੀ ਸਾਹਿਬ ਕੇਜਰੀਵਾਲ ਸਾਹਿਬ ਤੋਂ ਡਰਦੇ ਨੇ, ਸੋ ਡਰਦੇ ਮਾਰੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਤੁਸੀਂ ਮੈਨੂੰ ਗ੍ਰਿਫਤਾਰ ਕਰ ਸਕਦੇ ਹੋ ਪਰ ਮੇਰੀ ਆਵਾਜ਼ ਬੰਦ ਨਹੀਂ ਕਰ ਸਕਦੇ। ਉਹਦੇ ਹੀ ਨਤੀਜਾ ਕਿ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਥਾਂ ਥਾਂ ਜਿੱਥੇ ਵੀ ਉਹਨਾਂ ਨੂੰ ਰੋਕਿਆ ਗਿਆ ਉੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਔਰ Arvindkejriwal ਜੀ ਦਾ ਸਾਥ ਦੇਣ ਦੀ ਜਿਹੜੀ ਗੱਲ ਹੈ ਉਹ ਕਰ ਰਹੇ ਨੇ। ਸਾਨੂੰ ਇਹਦੇ ਵਾਸਤੇ ਜਾਨ ਵੀ ਦੇਣੀ ਪਵੇ, ਅਸੀਂ ਪਰਵਾਹ ਨਹੀਂ ਕਰਨੀ।
ਆਮ ਆਦਮੀ ਪਾਰਟੀ ਦੇ ਵਰਕਰ ਵੱਡੇ ਪੱਧਰ ਤੇ ਪ੍ਰਦਰਸ਼ਨ ਕਰ ਰਹੇ ਨੇ। ਅੰਬ ਸਾਹਿਬ ਗੁਰਦੁਆਰਾ ਦੇ ਬਾਹਰ ਮੌਜੂਦ ਆ ਮੋਹਾਲੀ ਦੇ ਵਿੱਚ ਚੇਤਨ ਸਿੰਘ ਜੌੜਾ ਮਾਜਰਾ ਵੀ ਪਹੁੰਚੇ ਨੇ, ਅਗਵਾਈ ਕਰ ਰਹੇ ਨੇ ਸਾਰੇ। ਤਾਂ ਇਹ ਪ੍ਰਦਰਸ਼ਨ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈ, ਕਿਉਂਕਿ ਹੱਥਾਂ ਦੇ ਵਿੱਚ ਤਖਤੀਆਂ ਨੇ ਕਿ ਮੈਂ ਵੀ ਕੇਜਰੀਵਾਲ ਹਾਂ। ਇਹ ਸਾਰੀਆਂ ਚੀਜ਼ਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ BJP ਦੇ ਕਈ ਵੱਡੇ ਲੀਡਰ ਕਹਿ ਰਹੇ ਨੇ ਕਿ ਮਹਾ ਕਰਪਟ ਨੇ। ਅਸੀਂ ਗੱਲਬਾਤ ਕਰਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਕ ਪੋਸਟਰ ਪਾਈ, ਕਹਿੰਦੇ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੀਆਂ ਰੀਸਾਂ ਕਰਨ ਵਾਲੇ ਹੁਣ ਖੁਦ ਫਸੇ ਹੋਏ ਨੇ। ਜੌੜਾ ਮਾਜਰਾ ਸਾਹਿਬ, ਕਿਵੇਂ ਦੇਖਦੇ ਹੋ, ਹੱਥਾਂ ਦੇ ਵਿੱਚ ਤਖਤੀਆਂ ਨੇ, ਰੋਸ ਹੈ ਵਰਕਰਾਂ ਦੇ ਵਿੱਚ ਕਿ ਈਡੀ ਦਾ ਜਿਹੜਾ ਦੁਰਉਪਯੋਗ ਕੀਤਾ ਗਿਆ?
ਦੇਖੋ, ਜਦੋਂ ਹਾਈ ਕੋਰਟ ਦਾ ਨੋਟਿਸ ਹੈ ਜਿਹੜਾ ਈਡੀ ਨੂੰ ਮਿਲਿਆ ਕਿ 22 ਅਪ੍ਰੈਲ ਤੱਕ ਤੁਸੀਂ ਇਸ ਦਾ ਜਵਾਬ ਦੇਣਾ ਜੀ, ਔਰ ਈਡੀ ਨੇ ਬੜਾ ਮੋਦੀ ਸਾਹਿਬ ਦੇ ਕਹਿਣ ਤੇ ਕਦਮ ਚੱਕਿਆ ਕਿ 2 ਘੰਟੇ ਦੇ ਵਿੱਚ ਕੇਜਰੀਵਾਲ ਸਾਹਿਬ ਦੇ ਘਰ ਪਹੁੰਚਣਾ ਔਰ ਉਹਨਾਂ ਨੂੰ ਗ੍ਰਿਫਤਾਰ ਕਰਨਾ। ਕਿਤੇ ਨਾ ਕਿਤੇ ਇਹ ਦਰਸਾਉਂਦਾ ਕਿ ਮੋਦੀ ਸਾਹਿਬ ਕੇਜਰੀਵਾਲ ਸਾਹਿਬ ਤੋਂ ਡਰਦੇ ਨੇ, ਸੋ ਡਰਦੇ ਮਾਰੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਤੁਸੀਂ ਮੈਨੂੰ ਗ੍ਰਿਫਤਾਰ ਕਰ ਸਕਦੇ ਹੋ ਪਰ ਮੇਰੀ ਆਵਾਜ਼ ਬੰਦ ਨਹੀਂ ਕਰ ਸਕਦੇ। ਸੋ ਉਹਦੇ ਹੀ ਨਤੀਜਾ ਕਿ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਥਾਂ ਥਾਂ ਜਿੱਥੇ ਵੀ ਉਹਨਾਂ ਨੂੰ ਰੋਕਿਆ ਗਿਆ ਉੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਔਰ Arvindkejriwal ਜੀ ਦਾ ਸਾਥ ਦੇਣ ਦੀ ਜਿਹੜੀ ਗੱਲ ਹੈ ਉਹ ਕਰ ਰਹੇ ਨੇ। ਔਰ ਸਾਨੂੰ ਇਹਦੇ ਵਾਸਤੇ ਜਾਨ ਵੀ ਦੇਣੀ ਪਵੇ, ਅਸੀਂ ਪਰਵਾਹ ਨਹੀਂ ਕਰਨੀ। ਔਰ ਅਸੀਂ ਹਮੇਸ਼ਾ ਸੀਐਮ ਸਾਹਿਬ ਦੇ ਨਾਲ, ਭਗਵੰਤ ਮਾਨ ਜੀ ਦੇ ਨਾਲ ਔਰ ਕੇਜਰੀਵਾਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ।
BJP ਦੇ ਵੱਡੇ ਲੀਡਰ ਕਹਿ ਰਹੇ ਨੇ ਕਿ ਆਪਣੇ ਆਪ ਨੂੰ ਖੁਦ ਕੱਟੜ ਇਮਾਨਦਾਰ ਦੱਸਦੇ ਨੇ, ਕਹਿੰਦੇ ਹੁਣ ਪਤਾ ਲੱਗ ਰਿਹਾ ਕਰਪਟ ਨੇ, ਮਹਾ ਕਰਪਟ।
ਦੇਖੋ, ਜੇ ਇਮਾਨਦਾਰ ਨੇ ਤਾਂ ਹੀ ਤਾਂ ਤਸ਼ੱਦਦ ਝੱਲ ਰਹੇ ਨੇ। ਜੇ ਬੇਈਮਾਨ ਹੁੰਦੇ ਤਾਂ ਹੁਣ ਨੂੰ ਬਾਹਰ ਨਾ ਬੈਠੇ ਹੁੰਦੇ। ਸੋ ਇਹ ਸੱਚਾਈ ਦਾ ਹੀ ਨਤੀਜਾ ਕਿ ਸੱਚ ਬੋਲਣ ਵਾਲੇ ਨੂੰ ਹਮੇਸ਼ਾ ਜਿਹੜੇ ਦੁੱਖ ਝੱਲਣੇ ਪੈਂਦੇ ਨੇ, ਉਹ ਦੁੱਖ ਅਸੀਂ ਝੱਲ ਰਹੇ ਹਾਂ। ਸਾਨੂੰ ਪਰਵਾਹ ਨਹੀਂ ਹੈ, ਜਿੰਨਾ ਮਰਜ਼ੀ ਸਾਡੇ ਤੇ ਇਹ ਜੋ ਮਰਜ਼ੀ ਇਸਤੇਮਾਲ ਕਰਨ, ਜਿਹੜੀ ਮਰਜ਼ੀ ਪਾਵਰ ਇਸਤੇਮਾਲ ਕਰ ਲੈਣ, ਅਸੀਂ ਦਬਣ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਰੁਕਣ ਵਾਲੇ ਨਹੀਂ, ਹਮੇਸ਼ਾ ਡਟ ਕੇ ਵਿਰੋਧ ਆ ਜਿਹੜੇ ਕਰਦੇ ਰਹਾਂਗੇ।
ਚੇਤਨ ਸਿੰਘ ਜੌੜਾ ਮਾਜਰਾ ਸੀਗੇ। ਤਾਂ ਇੱਥੇ ਜਿਹੜਾ ਪ੍ਰਦਰਸ਼ਨ ਹੋ ਰਿਹਾ, ਉਸ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਸਾਰੀ ਚੀਜ਼ ਹੋਈ ਹੈ, ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਹਿੰਦੇ ਖਮਿਆਜ਼ਾ ਭੁਗਤਣਾ ਪੈਂਦਾ ਜਦੋਂ ਸੱਚ ਬੋਲਦੇ ਆ। ਤਾਂ ਇਹ ਇੱਥੋਂ ਦੀ ਤਸਵੀਰ ਹੈ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੇ ਬਿਲਕੁਲ ਬਾਹਰ ਤੋਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਪਰ BJP ਕਹਿ ਰਹੀ ਹੈ ਕਿ ਐਨੇ ਸੱਚੇ ਸੀਗੇ, ਐਨੇ ਇਮਾਨਦਾਰ ਸੀਗੇ, ਪਹਿਲਾਂ ਜਦੋਂ ਸੰਮਣ ਭੇਜੇ ਉਦੋਂ ਕਿਉਂ ਨਹੀਂ ਪਹੁੰਚੇ? 1, 2, 3, 4, 5 ਨਹੀਂ, ਤਕਰੀਬਨ 8-9 ਦੇ ਨੇੜੇ ਤੇੜੇ ਜਿਹੜੇ ਨੇ ਸੰਮਣ ਭੇਜੇ ਗਏ ਨੇ, ਉਦੋਂ ਕਿਉਂ ਨਹੀਂ ਪਹੁੰਚੇ ਹੋਏ? ਤਾਂ ਕੋਰਟ ਦਾ ਜਦੋਂ ਰੁਖ ਕੀਤਾ, ਕੋਰਟ ਨੇ ਕਿਹਾ ਕਿ ਅਸੀਂ ਇੱਥੇ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਪਏ ਹਾਂ। ਕੋਰਟ ਕਹਿੰਦੇ ਕਿ ਤੁਹਾਡੇ ਕੋਲ ਰਾਈਟ ਹੈਗਾ, ਤੁਹਾਡੇ ਕੋਲ ਜੇ ਕੋਈ ਡਾਕੂਮੈਂਟ ਹੈਗਾ, ਕੋਈ ਪ੍ਰੂਫ ਹੈਗਾ ਤਾਂ ਪੇਸ਼ ਕਰੋ। ਪ੍ਰੂਫ ਕਰਨ ਤੋਂ ਬਾਅਦ ਗ੍ਰਿਫਤਾਰੀ ਹੋ ਜਾਂਦੀ ਹੈ। ਤਾਂ ਉਹਨਾਂ ਦੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਪ੍ਰਦਰਸ਼ਨ ਕਰ ਰਹੇ ਨੇ, ਜਿੱਥੇ ਕਿ ਕੇਂਦਰ ਸਰਕਾਰ ਨੂੰ ਲਗਾਤਾਰ ਨਿੰਦਦੇ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਪਹੁੰਚੇ ਨੇ। ਹਾਲਾਂਕਿ ਕਿਹਾ ਗਿਆ ਸੀ ਕਿ 8-10 ਹਜ਼ਾਰ ਦੇ ਨੇੜੇ ਤੇੜੇ ਵਰਕਰ ਪਹੁੰਚਣਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ, ਵਰਕਰ ਜਿਹੜੇ ਨੇ ਦੂਰ ਦੁਰਾਡੇ ਤੋਂ ਇਕੱਠੇ ਹੁੰਦੇ ਆ ਰਹੇ ਨੇ।